ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੈ ਦਰਸ਼ਕ ਭਰਾਵੋ, ਆਪਾਂ ਕਾਫੀ ਲੰਬੇ ਸਮੇਂ ਤੋਂ ਮਿਹਨਤੀ ਪਰਿਵਾਰਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਡੇਅਰੀ ਫਾਰਮਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਹਰ ਇੱਕ ਮਿਹਨਤ ਤੁਹਾਡੇ ਤੱਕ ਦਿਖਾਉਂਦੇ ਰਹਿੰਦੇ ਆ। ਕੋਸ਼ਿਸ਼ ਕਰਦੇ ਆ ਵੀ ਕੋਈ ਵੀ ਮਿਹਨਤੀ ਵੀਰ ਆ, ਕੋਈ ਵੀ ਮਿਹਨਤੀ ਸਾਡੀ ਭੈਣ ਆ, ਕੋਈ ਵੀ ਮਿਹਨਤੀ ਨੌਜਵਾਨ ਕੈਮਰੇ ਦੇ ਵਿੱਚ ਕੈਦ ਕਰੇ ਤੋਂ ਬਿਨਾਂ ਕੋਈ ਰਹਿ ਨਾ ਜਾਵੇ। ਤੇ ਅੱਜ ਆਪਾਂ ਘੋੜਾ ਪ੍ਰੇਮੀਆਂ ਵਾਸਤੇ ਵੀਡੀਓ ਲੈ ਕੇ ਆਏ ਆ, ਜਿਹੜੇ ਭਰਾ ਫਾਰਮਾਂ ਦੇ ਨਾਲ ਨਾਲ ਕਾਫੀ ਘੋੜਿਆਂ ਦਾ ਇੰਟਰਸਟ ਰੱਖਦੇ ਆ ਜਾਂ ਕੋਈ ਨਵਾਂ ਕਾਰੋਬਾਰ ਸਟਾਰਟ ਕਰਨਾ ਚਾਹੁੰਦੇ ਆ। ਤੇ ਅੱਜ ਕਾਫੀ ਪੁਆਇੰਟ ਤੁਹਾਨੂੰ ਘੋੜਿਆਂ ਦੇ ਸਿੱਖਣ ਨੂੰ ਇਹਨਾਂ ਵੀਰ ਜੀ ਵਰਗਿਆਂ ਨਾਲ ਗੱਲਬਾਤ ਕਰਵਾਵਾਂਗੇ, ਤੁਹਾਨੂੰ ਮਿਲਣਗੇ ਜਿਹੜੇ ਵੀ ਵੀਰ ਆ ਘੋੜਿਆਂ ਦਾ ਕਾਰੋਬਾਰ ਸਟਾਰਟ ਕਰਨਾ ਚਾਹੁੰਦੇ ਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੰਨ ਸਵੰਨੇ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਪੈਂਦੀਆਂ ਰਹਿੰਦੀਆਂ, ਕੋਈ ਕਰੋੜਾਂ ਦੀ ਗੱਲ ਕਰਦਾ, ਕੋਈ ਲੱਖਾਂ ਦੀ ਗੱਲ ਕਰਦਾ। ਕਿਸ ਤਰੀਕੇ ਨਾਲ ਘੋੜੀਆਂ ਦਾ ਕਾਰੋਬਾਰ ਸਟਾਰਟ ਕਰਨਾ, ਕਿੰਨੇ ਕੁ ਤੋਂ ਸਟਾਰਟ ਹੋ ਜਾਊਗਾ, ਕਿੰਨੇ ਕੁ ਦਾ ਸੈਟਅਪ ਕਰਨਾ ਪਊਗਾ। ਵੇਖੋ, ਇਹ ਕਾਰੋਬਾਰ ਸਟਾਰਟ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਦਰਸ਼ਕ ਭਰਾਵਾਂ ਨੂੰ, ਦਰਸ਼ਕ ਭੈਣਾਂ ਨੂੰ ਕਹਿਣਾ ਚਾਹਣਾ ਵੀ ਦਿਲ ਤੇ ਦਿਮਾਗ ਥੋੜਾ ਜਿਹਾ ਵੱਡਾ ਰੱਖਣਾ ਪੈਂਦਾ। ਇਹ ਕੋਈ ਸਵੇਰ ਸ਼ਾਮ ਦੀ ਆਮਦਨ ਨਹੀਂ ਵੀ ਕੋਈ ਸਵੇਰ ਸ਼ਾਮ ਦੀ ਇਨਕਮ ਹੈਗੀ, ਇਹ ਕੁਛ ਟਾਈਮ ਵੇਟ ਕਰਕੇ ਤੇ ਇਕੱਠਾ ਜਿਹੜਾ ਵੱਡਾ ਗੱਫਾ ਦਿੰਦੇ ਆ। ਤੇ ਬਾਕੀ ਆਪਣੇ ਨਾਲ ਕਾਫੀ ਸੂਝਵਾਨ ਜਿਹੜੇ ਸੱਜਣ ਆ ਉਹ ਬੈਠੇ, ਇਹਨਾਂ ਨਾਲ ਗੱਲਬਾਤ ਕਰਵਾਉਣੇ ਆ ਆਪਾਂ। ਮੇਰੇ ਵੱਲੋਂ ਜੀ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਜੀ?
ਹਾਂਜੀ।
ਸਭ ਤੋਂ ਪਹਿਲਾਂ ਬਾਪੂ ਜੀ ਤੋਂ ਸਟਾਰਟ ਕਰਦੇ ਆ ਆਪਾਂ, ਸਰਦਾਰ ਚੰਨਣ ਸਿੰਘ ਜੀ ਤੋਂ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਤੁਸੀਂ ਆਪਣੀ ਲੋਕੇਸ਼ਨ ਦੱਸੋ ਜਿੱਥੇ ਜੇ ਆਪਾਂ ਬੈਠੇ ਹਾਂ ਜੀ।
ਪਹਿਲਾਂ ਤਾਂ ਜੀ ਜਗਜੀਤ ਸਿੰਘ ਜੀ ਤੁਹਾਨੂੰ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਸਾਡੇ ਘਰੇ ਚੱਲ ਕੇ ਆਏ ਹੋ, ਵੀਡੀਓ ਬਣਾਉਣ ਆਏ ਹੋ। ਤੇ ਅਸੀਂ ਬੈਠੇ ਹਾਂ ਜੀ ਕਲਿਆਣ ਸੁੱਖਾ ਨਥਾਣੇ ਵਾਲੀ ਸੜਕ ਤੇ, ਭਗਤਾ ਰੋਡ ਤੇ
ਜੀ।
ਤੇ ਬੱਜੋਆਣਾ ਵੀ ਨੇੜੇ ਪੈ ਜਾਂਦਾ ਹੈ, ਨਾਸਪੁਰਾ ਵੀ ਨੇੜੇ ਪੈ ਜਾਂਦਾ ਹੈ
ਜੀ,
ਦਿਆਲਪੁਰਾ,
ਸਾਰੇ ਪਿੰਡਾਂ ਦੇ ਸੈਂਟਰ 'ਚ ਹੀ ਬੈਠੇ ਹੋ।
ਹਾਂਜੀ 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 ਹਾਂਜੀ
ਜੀ। ਪਿਆਰ ਬਹੁਤ ਕਰਦੇ ਆ। ਹੈਂ?
ਹਾਂਜੀ ਹਾਂਜੀ ਹਾਂਜੀ, ਗੁੜਗੜ ਚਾਰੀ ਦਾ ਜੀ, ਫਿਰ ਸਾਰਾ ਦਿਨ ਇਹਨਾਂ ਤੇ ਹੀ ਰਹਿੰਦੇ ਆ।
ਹੂੰ ਇਹ ਫਿਰ ਸ਼ੌਂਕ ਕੀ ਤੁਹਾਡੇ ਬਲੱਡ ਦੇ ਵਿੱਚ ਸੀ ਜਾਂ ਤੁਸੀਂ ਕੋਈ ਬਚਪਨ ਦੇ ਵਿੱਚ ਸ਼ੌਂਕ ਇਹ ਪੂਰਾ ਕਰਨ ਦੀ ਕੋਸ਼ਿਸ਼ ਕਰੀ?
ਸ਼ੌਂਕ ਜੀ ਪਹਿਲਾਂ ਸਾਡੇ ਬਜ਼ੁਰਗ ਰੱਖਦੇ ਸੀਗੇ।
ਹੂੰ
ਬਜ਼ੁਰਗਾਂ ਤੋਂ ਹੌਲੀ ਹੌਲੀ ਸ਼ੌਂਕ ਸਾਨੂੰ ਫਿਰ ਉਵੇਂ ਹੀ ਲੱਗਦਾ ਗਿਆ ਵੀ ਸਾਨੂੰ ਐ ਸੀ ਵੀ ਗੱਡੀ ਟਰੈਕਟਰ ਸਾਨੂੰ ਕੁਛ ਨਾ ਹੋਵੇ, ਵੀ ਸਾਨੂੰ ਘੋੜੀ ਪਰਮਾਤਮਾ ਗੁਰੂ ਦਸਵੇਂ ਪਾਤਸ਼ਾਹ ਮੂਹਰੇ ਇਹੀ ਅਰਦਾਸ ਕਰਦੇ ਘੋੜੀ ਸਾਨੂੰ ਜ਼ਰੂਰ ਦੇਈਂ।
ਹੂੰ ਹੂੰ
ਪਰ ਉਹ ਪਰਮਾਤਮਾ ਨੇ ਗੱਫੇ ਬਹੁਤ ਦਿੱਤੇ, ਘੋੜੀਆਂ ਦਿੱਤੀਆਂ, ਆਈ ਜਾਂਦੀਆਂ, ਵੇਚੀ ਵੀ ਜਾਂਦੇ ਆ, ਲੈ ਵੀ ਲੈਂਦੇ ਆ, ਸੂਈ ਵੀ ਜਾਂਦੀਆਂ। ਤੇ ਸਾਡੇ ਭੂਆ ਦੇ ਪੁੱਤ ਸੀ ਹਰਵਿੰਦਰ ਸਿੰਘ ਧਾਲੀਵਾਲ ਸਿਰਗੇ ਵਾਲੇ ਤੋਂ, ਉਹ ਸਾਡੇ ਨਾਲ ਬਹੁਤ ਬਚਪਨ ਤੋਂ ਇਹਨਾਂ ਗੱਲਾਂ ਕਰਦੇ ਰਹਿੰਦੇ ਘੋੜੀਆਂ ਘਾੜੀਆਂ ਦੀਆਂ, ਤੇ ਸਾਨੂੰ ਬਹੁਤ ਜ਼ਿਆਦਾ ਸ਼ੌਂਕ, ਉਹਨੂੰ ਵੀ ਬਹੁਤ ਸ਼ੌਂਕ ਸੀ, ਸਾਨੂੰ ਵੀ ਬਹੁਤ ਸ਼ੌਂਕ ਸੀ। ਉਹਨੇ ਵੀ ਇਹ ਕੰਮ ਬਹੁਤ ਕੀਤਾ, ਬਹੁਤ ਸ਼ੌਂਕ ਵਧਾਇਆ ਲੋਕਾਂ ਨੂੰ, ਪ੍ਰੇਰਨਾ ਦਿੱਤੀ ਵੀ ਭਾਈ ਐਂ ਤੁਸੀਂ ਰੱਖੋ, ਐਂ ਕਰੋ। ਹੁਣ ਵੀ ਜੇ ਅਸੀਂ ਰਲ ਕੇ ਜਾ ਵੜਗੇ ਸਾਰੇ, ਸਾਨੂੰ ਬਹੁਤ ਕੁਝ ਉਹ ਸਿਖਾਉਂਦੇ ਆ ਤੇ ਦੱਸਦੇ ਆ।
ਹੂੰ ਜੀ, ਸੁੱਖ ਨਾਲ ਉਹਨਾਂ ਦਾ ਵੀ ਮੈਨੂੰ ਲੱਗਦਾ ਵੀ ਕਿਤੇ ਪੈਰ ਧਰਨ ਨੂੰ ਥਾਂ ਨਹੀਂ, ਸਿਆਣੇ ਕਹਿੰਦੇ ਵੀ ਤਿਲ ਸਿੱਟਣ ਨੂੰ ਥਾਂ ਨਹੀਂ, ਸਾਰੇ ਕਿਤੇ ਘੋੜੇ ਘੋੜੇ ਆ ਜੀ ਉਹਨਾਂ ਦੇ ਵੀ।
ਹਾਂ, ਬਹੁਤ। ਹਾਂਜੀ ਹਾਂਜੀ ਹਾਂਜੀ। ਹਾਂ, ਪੈਂਤੀ ਪੈਂਤੀ ਚਾਲੀ ਜਾਨਵਰ ਆ ਜੀ ਉਹਨਾਂ ਕੋਲੇ ਵੀ, ਸੁੱਖ ਨਾਲ ਬਹੁਤ ਸੋਹਣੇ ਸੋਹਣੇ ਜਾਨਵਰ ਆ, ਚੰਗੇ ਬਲੱਡ ਲਾਈਨ ਦੇ।
ਹੂੰ ਸੁਭਾਅ ਦੇ ਵੀ ਕਾਫੀ ਠੰਡੇ ਆ ਜੀ।
ਬਹੁਤ ਜਿੰਨੇ ਕਹਿ ਦਈਏ ਜੀ, ਗੱਲਾਂ ਦਾ ਸ਼ੌਂਕ ਆ ਉਹਨਾਂ ਨੂੰ, ਪੁਰਾਣੇ ਬੰਦਿਆਂ ਨੂੰ ਸਾਰਿਆਂ ਨੂੰ ਮਿਲਦੇ ਜੁਲਦੇ ਰਹਿੰਦੇ ਆ।
ਜੀ, ਹੂੰ ਫਿਰ ਤੁਸੀਂ ਜਿਹੜੇ ਘੋੜਿਆਂ ਦੀ ਸ਼ੁਰੂਆਤ ਆਪ ਹੀ ਕੀਤੀ ਜਾਂ ਫਾਦਰ ਸਾਹਿਬ ਨੇ ਕਰੀ ਸੀਗੀ ਜੀ?
ਅਸੀਂ ਜੀ ਪਹਿਲਾਂ ਤਾਂ ਉਦੋਂ ਹੁੰਦੇ ਸੀਗੇ ਉਹ ਆਮ ਰੱਖੇ ਵੇ ਸ਼ੌਂਕ ਵਜੋਂ ਹੀ, ਫਿਰ ਹੌਲੀ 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 ਜਿਵੇਂ ਹੁਣ ਆਪਾਂ ਪਹਿਲਾਂ ਕਾਲੇ ਹੁੰਦੇ ਸੀਗੇ, ਆਹ ਮਾਲਵਾੜੀ, ਫੇਰ ਦੇਸੀ, ਫੇਰ ਆਹ ਚੰਬੀਆਂ ਹੋ ਗਈਆਂ।
ਹੂੰ
ਚੰਬੀਆਂ ਤੋਂ ਗਾਹਾਂ ਪਤਾ ਲੱਗਣ ਲੱਗ ਗਿਆ ਵੀ ਇਹ ਨੁਗਰਿਆਂ ਤੋਂ ਮਿਲਾ ਕੇ ਇਹ ਨੁਗਰੇ ਬਣਦੇ ਆ ਬੱਚੇ, ਐਂ ਕਰਕੇ ਤੇ ਫਿਰ ਹੁਣ ਇਹ ਨੁਗਰਿਆਂ ਤੇ ਵੱਧ ਥੋੜ੍ਹਾ ਜਿਹਾ ਡਿਪੈਂਡ ਦਿੰਦੇ ਆ ਹਰੇਕ ਹੀ।
ਜੀ। ਇਸ ਟਾਈਮ ਆਪਣੇ ਕੋਲੇ ਕਿੰਨੇ ਘੋੜੇ ਆ ਜੀ? ਕਿੰਨੇ ਘੋੜੇ ਘੋੜੀਆਂ?
ਸਾਡੇ ਚਾਰ ਘੋੜੀਆਂ ਜੀ ਆ, ਮਗਰ ਦੋ ਬੱਚੇ ਆ।
ਦੋ ਬੱਚੇ ਆ।
ਹਾਂ,
ਕਿਉਂਕਿ ਜੀ ਹਰੇਕ ਦਾ ਕਰਦਾ, ਜਿਵੇਂ ਹੁਣ ਵੀਡੀਓ ਦੇ ਮਗਰ ਫਿਰਦਾ ਬਸ਼ੇਰਾ ਦਿਸਦਾ ਹੈ ਨਾ, ਤੇ ਸਭ ਨੂੰ ਪਿਆਰਾ ਲੱਗੂਗਾ ਤੇ ਕਾਫੀ ਭਰਾ ਕਮੈਂਟ ਵੀ ਕਰਨਗੇ ਵੀ ਯਾਰ ਬਹੁਤ ਪਿਆਰੀ ਚੀਜ਼ ਹੈ, ਤੇ ਜੀ ਹਰੇਕ ਦਾ ਹੀ ਕਰਦਾ ਵੀ ਸਾਡੇ ਵੀ ਕਿੱਲੇ ਤੇ ਹੋਣ।
ਹਾਂਜੀ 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 ਹਾਂਜੀ
ਇੱਕ ਤਾਂ ਇਸ ਚੀਜ਼ ਦੀ ਬਿਮਾਰੀ ਤੋਂ ਬਹੁਤ ਡਰਦੇ ਆ ਵੀ ਯਾਰ ਇਹਨਾਂ ਦੇ ਦਰਦ ਹੋਣ ਲੱਗ ਜਾਂਦਾ ਹੈ, ਇਹ ਨਾਜ਼ੁਕ ਚੀਜ਼ ਆ, ਇਹ ਮਹਿੰਗੇ ਬਾਹਲੇ ਆ ਤਾਂ ਕਰੋੜਾਂ 'ਚ ਮਿਲਦੇ ਆ।
ਹਾਂਜੀ ਹਾਂਜੀ ਹਾਂਜੀ
ਥੋੜਾ ਜਿਹਾ ਦਰਸ਼ਕ ਭਰਾ ਜਿਹੜੇ ਨਵੇਂ ਨੌਜਵਾਨ ਸਟਾਰਟ ਕਰਨਾ ਚਾਹੁੰਦੇ ਆ, ਉਹਨਾਂ ਨੂੰ ਥੋੜਾ ਜਿਹਾ ਸੁਚੇਤ ਕਰੋ ਜੀ, ਇਸ ਚੀਜ਼ ਬਾਰੇ ਜਾਣਕਾਰੀ ਦਿਓ।
ਹਾਂਜੀ। ਨਵੇਂ ਭਰਾਵਾਂ ਨੂੰ ਜੀ ਇਹੀ ਹੈ ਵੀ ਇੱਕ ਤਾਂ ਬਾਹਲਾ ਮਹਿੰਗਾ ਜਾਨਵਰ ਵੀ ਲੈਣਾ ਮਾੜਾ ਹੈ, ਵੀ ਪਹਿਲਾਂ ਥੱਲਿਓਂ ਚੱਲੇ ਬੰਦਾ ਫੇਰ ਹੀ ਠੀਕ ਹੈ। ਦੂਜੀ ਗੱਲ ਜਿਹੜਾ ਦਰਦ ਸ਼ਰਦ ਵਾਲਾ ਕੰਮ ਹੈ, ਇਹ ਤਾਂ ਹੁਣ ਬਹੁਤ ਨੋਰਮਲ ਕੰਮ ਹੋ ਗਿਆ, ਦਵਾਈਆਂ ਟੀਕੇ ਬਾਕੀ ਸਿਰੇ ਸਾਂਭ ਸੰਭਾਲ ਦਾ ਜਿਹੜਾ ਨੀਰੇ ਦਾ ਹੀ ਆ, ਛਾਣ ਛਨਈਆ ਆਪਾਂ ਕਹਿੰਦੇ ਵੀ ਐ ਨਹੀਂ, ਐਡੀ ਕੋਈ ਗੱਲ ਨਹੀਂ, ਸੌਖਾ ਕੰਮ ਹੈ ਇਹ, ਮਈਆਂ ਗਾਂਆਂ ਨਾਲੋਂ ਬਹੁਤ ਸੌਖਾ ਹੈ।
ਇਹਦਾ ਪਹਿਲਾ ਕੰਮ ਹੁੰਦੇ ਸੀ।
ਹੂੰ ਕੀ ਇਹ ਫਿਰ ਨੁਕਰੀਆਂ ਤੋਂ ਸਟਾਰਟ ਕਰਨ ਜਾਂ ਮਾਰਵਾੜੀ ਲੈਣ ਜਾਂ ਗੱਬਣਾ ਲੈਣ ਜਾਂ ਸੂਈਆਂ ਲੈਣ ਜਾਂ ਬੱਚੇ ਲੈਣ, ਉਹਦੇ ਬਾਰੇ ਵੀ ਥੋੜਾ ਜਿਹਾ ਕਲੀਅਰ ਕਰੋ।
ਬੱਚਾ ਤਾਂ ਜੀ ਲੈਣ 'ਚ ਕੋਈ ਦਮ ਨਹੀਂ, ਉਦੋਂ ਨੂੰ ਬੰਦੇ ਦਾ ਮਨ ਹੀ ਅੱਕ ਜਾਂਦਾ। ਜੇ ਹੁਣ ਬਸ਼ੇਰੀ ਕੋਈ ਬੰਦਾ ਨਵਾਂ ਭਰਾ ਲੈਂਦਾ, ਅਸੀਂ ਤਾਂ ਇਹ ਰਾਏ ਨਹੀਂ ਦਿੰਦੇ ਕਿਸੇ ਨੂੰ।
ਹੂੰ
ਅਸੀਂ ਤਾਂ ਕਹਿੰਦੇ ਆ ਵੀ ਘੋੜੀ ਗੱਭਣ ਲੈ, ਤੇਰਾ ਮੂੰਹ ਮਿੱਠਾ ਹੋ ਜੂ, ਤੈਨੂੰ ਸ਼ੌਂਕ ਪਊਗਾ ਗਾਹਾਂ, ਠੀਕ ਹੈ।
ਜੀ
ਬਾਕੀ ਸਿਰੇ ਹੁਣ ਜਿਹੜਾ ਹੁਣ ਤਾਂ ਜੇ ਨੁਕਰੀ ਰੱਖੇ ਫੇਰ ਹੀ ਫਾਇਦਾ।
ਜੀ।
ਤੇ ਨੁਕਰੀ ਦੇ ਆਇਆ ਜੇ ਚੰਬੀ ਚੁੰਬੀ ਬੱਚਾ ਮਾੜਾ ਤੇ ਜੇ ਫੇਰ ਬੰਦੇ ਦਾ ਮਨ ਅੱਕ ਜਾਂਦਾ।
ਹੂੰ ਜਿਹੜਾ ਆਹ ਬੱਚਾ ਹੁਣ ਤੁਹਾਨੂੰ ਮੂੰਹ ਲਾਈ ਜਾਂਦਾ ਸੀ, ਇਹ ਇਹ ਕਿਹੜੇ ਦਾ ਆ ਗਿਆ ਜੀ?
ਹਾਂਜੀ ਹਾਂਜੀ। ਇਹ ਆਪਣੇ ਫੂਲੇ ਵਾਲੇ ਦਾ ਜੀ ਘੋੜੇ ਦਾ, ਇਹ ਕੀ ਆ ਹੈਂ,
ਕਿਹੜੇ ਦਾ ਜੀ?
ਇਹ ਫੂਲੇ ਵਾਲੇ ਪਾਰਸ ਘੋੜੇ ਦਾ ਬੱਚਾ ਜੀ।
ਪਾਰਸ ਦਾ, ਪਾਰਸ ਦਾ, ਪਾਰਸ ਦਾ ਫੂਲੇ ਵਾਲੇ ਦਾ।
ਪਾਰਸ ਦਾ ਬੱਚਾ ਹੈ
ਹਾਂਜੀ,
ਹਾਂਜੀ,
ਜੀ। ਤੇ ਜਿਹੜਾ ਬੱਚਾ ਇੱਕ ਹੋਰ ਦੂਰ ਫਿਰਦਾ ਹੋਰ?
ਇਹ ਆਪਾਂ ਘੋੜੀ ਲੈ ਕੇ ਆਂਦੀ ਸੀਗੀ, ਇਹ ਅਨਨੋਨ ਹੀ ਆ, ਉਹਦਾ ਪਤਾ
ਹੂੰ
ਪਿੱਛੇ ਤੋਂ ਹੀ ਮੇਟ ਹੋਈ ਹੋਈ ਸੀ ਜੀ।
ਨਹੀਂ ਕੌਣ ਸੀਗਾ, ਪਿੱਛੇ ਤੋਂ ਮੇਟ ਹੋਈ ਵੀ ਸੀਗੀ, ਇਹ ਨਹੀਂ ਪਤਾ ਕਿਹਦਾ ਬੱਚਾ ਗਾ।
ਜੀ ਜੀ।
ਹਾਂ,
ਤੁਹਾਨੂੰ ਵੀ ਫਿਰ ਸ਼ੌਂਕ ਬਹੁਤ ਜ਼ਿਆਦੇ ਆ।
ਹਾਂਜੀ, ਸ਼ੁਰੂ ਤੋਂ ਲੈ ਕੇ ਆਈ ਬਹੁਤ ਜ਼ਿਆਦਾ।
ਹੂੰ ਬਾਪੂ ਨੇ ਸ਼ੌਂਕ ਫਿਰ ਪੂਰਾ ਕਰਾਤਾ ਕਿ ਹੋਰ ਵਧਾਈਆਂ ਫਿਰ ਤੁਸੀਂ ਆਪਦੇ ਜਦੋਂ?
ਅ, ਨਹੀਂ, ਮਤਲਬ ਪਹਿਲਾਂ ਮੇਰੇ ਦਾਦਾ ਜੀ ਰੱਖਦੇ ਹੁੰਦੇ ਸੀਗੇ ਜੀ, ਦਾਦਾ ਜੀ ਤੋਂ ਬਾਅਦ ਡੈਡੀ ਜੀ ਵੀ ਰੱਖਦੇ ਹੁੰਦੇ ਸੀ, ਪਰ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਉਸ ਟਾਈਮ ਦੇ ਉੱਤੇ, ਉਸ ਤੋਂ ਬਾਅਦ ਅਸੀਂ ਥੋੜਾ ਘੋੜੀਆਂ ਦਾ ਘਟਾਤਾ ਸੀਗਾ, ਅਸੀਂ ਪਸ਼ੂਆਂ ਵਾਲੇ ਪਾਸੇ ਡੈਡੀ ਵਰਗੇ ਕਿਹੜੇ ਜ਼ਿਆਦੇ ਹੋ ਗਏ ਸੀਗੇ, ਕਿਵੇਂ ਮੱਝਾਂ ਗਾਵਾਂ ਵਾਲੇ ਪਾਸੇ ਜੀ।
ਹੂੰ। ਹੂੰ।
ਅਸੀਂ ਉਸ ਟਾਈਮ ਪੜ੍ਹਦੇ ਹੁੰਦੇ ਸੀ, ਫਿਰ ਅਸੀਂ ਕਿਵੇਂ ਮਤਲਬ ਮੇਰੇ ਤਾਇਆ ਜੀ ਕੋਲ ਉੱਥੇ ਸਰੀ ਵਾਲੇ ਜਾਂਦੇ ਸੀ, ਉੱਥੇ ਅਸੀਂ ਘੋੜੀਆਂ ਦੇਖਦੇ, ਜਾਂ ਸਾਡੇ ਕੋਲੇ ਘਰੇ ਫੋਟੋਆਂ ਪਈਆਂ ਗਈਆਂ ਕਿਤੋਂ, ਘੋੜੀਆਂ ਸਾਡੇ ਕੋਲੇ ਨੱਚਣ ਵਾਲੀਆਂ ਵੀ ਹੁੰਦੀਆਂ ਸੀਗੀਆਂ, ਜਾਂ ਕੋਈ ਘੋੜਾ ਹੁੰਦਾ ਸੀਗਾ ਘਰੇ, ਬਹੁਤ ਸਾਰੀਆਂ ਫੋਟੋਆਂ ਪਈਆਂ ਸੀ, ਫੋਟੋਆਂ ਦੇਖਦੇ ਹੁੰਦੇ ਤਾਂ ਅਸੀਂ ਵੀ ਕਿਹਾ ਕਰੀਏ ਵੀ ਯਾਰ ਸਾਨੂੰ ਵੀ ਹੁਣ ਲੈ ਕੇ ਦਿਓ ਘੋੜੀਆਂ, ਅਸੀਂ ਵੀ ਘੋੜੀਆਂ ਰੱਖਿਆ ਕਰਾਂਗੇ।
ਹੂੰ।
ਤਾਂ ਫਿਰ ਹੌਲੀ ਹੌਲੀ ਐਂ ਕਰਕੇ ਵੀ ਪਹਿਲਾਂ ਚੰਬੀ ਘੋੜੀ ਲਿਆਂਦੀ, ਉੱਥੋਂ ਫਿਰ ਹੌਲੀ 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 ਹੁਣ ਆਇਆ ਵੀ ਵਧੀਆ ਪਸ਼ੂ ਬਣ ਗਏ ਜੀ, ਛੇ ਸੱਤ ਪਸ਼ੂ ਹੁਣ ਹੈਗੇ ਆ।
ਜੀ। ਇਹਨਾਂ ਦਾ ਫਿਰ ਨਾਂ ਨੂੰ ਵੀ ਰੱਖਿਆ ਕੋਈ?
ਹਾਂਜੀ, ਤਕਰੀਬਨ ਸਾਰਿਆਂ ਦੇ ਨਾਂ ਰੱਖੇ ਹੋਏ ਹੈਗੇ, ਬਸ ਉਵੇਂ ਸ਼ੌਂਕ ਨਾਲ ਸਾਰਿਆਂ ਨੂੰ ਉਸ ਤਰੀਕੇ ਨਾਲ ਬੁਲਾਈਦਾ ਜੀ।
ਹੂੰ। ਜੀ। ਸਟੱਡੀ ਕਰੀ ਜਾਂਦੇ ਹੋ ਕਿ?
ਨਹੀਂ, ਸਟੱਡੀ ਛੱਡਤੀ ਜੀ, ਮੈਂ ਪਲੱਸ ਟੂ ਕਰ ਲਈ ਸੀਗੀ। ਪਲੱਸ ਟੂ ਤੋਂ ਬਾਅਦ ਮੈਨੂੰ ਜੋਬ ਮਿਲ ਗਈ ਸੀਗੀ ਸ਼ੈੱਲ ਦੇ ਵਿੱਚ, ਹੁਣ ਮੈਂ ਸ਼ੈੱਲ 'ਚ ਜੋਬ ਕਰਦਾ ਜੀ।
ਹੂੰ। ਵਾਹ ਜੀ ਵਾਹ।
ਨਾ ਜੋਬ ਕਰੀ ਜਾਂਦੇ ਹਾਂ, ਨਾ ਆਪਦਾ ਘਰੇ ਮਤਲਬ ਇਹ ਸ਼ੌਂਕ ਪੂਰਾ ਹੋਈ ਜਾਂਦਾ ਜੀ ਨਾਲ ਨਾਲ।
ਹੂੰ। ਕਿਉਂਕਿ ਜੌਬ ਕਰਨ ਦੇ ਦਿੰਦੀਆਂ, ਇੰਨਾ ਟਾਈਮ ਮਿਲ ਜਾਂਦਾ ਫਿਰ ਜੌਬ ਕਰਨ ਦਾ?
ਹਾਂਜੀ, ਬਾਕੀ ਆਇਆ ਵੀ ਸੁਬਾਹ ਸ਼ਾਮ ਸੁਬਾਹ ਸਦਿਆਂ ਉੱਠ ਕੇ ਜੀ ਸਾਰੇ ਪਸ਼ੂਆਂ ਦਾ ਪੂਰਾ ਧਿਆਨ ਰੱਖੀਦਾ, ਨੀਰਾ ਪੱਠਾ ਪਾ ਕੇ ਸਾਰਾ ਕੁਝ ਕਰਕੇ,
ਤੜਕੇ ਸਦਿਆਂ ਉੱਠ ਕੇ ਜੀ।
ਹੂੰ।
ਉਹ ਰਾਈਡਿੰਗ ਵੀ ਕਰੀਦੀ ਆ, ਸੁਬਾਹ ਚੜ੍ਹ ਕੇ ਸਾਰਿਆਂ ਦੇ ਗੇੜਾ ਗੂੜੇ ਦੇ ਕੇ ਆਪਦਾ ਸ਼ੌਂਕ ਪੂਰਾ ਕਰਕੇ ਫੇਰ ਕੰਮ ਤੇ ਜਾਈਦਾ ਜੀ।
ਹੂੰ।
ਸ਼ਾਮ ਨੂੰ ਆ ਕੇ ਫੇਰ ਮੰਨ ਕੇ ਚਲੋ ਕਿੰਨਾ ਵੀ ਵਾਧੂ ਟਾਈਮ ਹੁੰਦਾ ਗਾ, ਛੇ ਸੱਤ ਵਜੇ ਆ ਜਾਈਦਾ, ਉਸ ਤੋਂ ਬਾਅਦ ਦੋ ਤਿੰਨ ਘੰਟੇ ਪਸ਼ੂਆਂ ਦੇ ਵਿੱਚ ਹੀ ਰਹੀਦਾ ਗਾ।
ਵਾਹ ਜੀ ਵਾਹ।
ਹਾਂਜੀ।
ਸੰਤੁਸ਼ਟੀ ਕਿੰਨੀ ਕੁ ਹੈ ਜਦੋਂ ਦਾ ਇਹ ਕਾਰੋਬਾਰ ਸ਼ੁਰੂ ਕੀਤਾ?
ਨਹੀਂ, ਬਹੁਤ ਬਹੁਤ ਖੁਸ਼ੀ ਹੁੰਦੀ ਹੈ ਜੀ ਜਾਨਵਰਾਂ ਦੇ ਵਿੱਚ ਬਹਿ ਕੇ, ਜਾਨਵਰਾਂ ਦੇ ਵਿੱਚ ਹੁਣ ਰਾਤ ਨੂੰ ਵੀ ਅਸੀਂ ਜਾਨਵਰਾਂ ਦੇ ਵਿੱਚ ਹੀ ਰਹਿੰਦੇ ਹਾਂ।
ਹੂੰ। ਹੂੰ। ਰਿਸ਼ਤੇ ਰੁਸ਼ਤੇਦਾਰੀ ਜਾ ਵੜਦੇ ਹੋ ਕਿ ਸਹੁਰੀ ਸੂਰੀ ਜਾਣ ਦਾ ਟਾਈਮ ਲੱਗ ਜਾਂਦਾ?
ਨਹੀਂ, ਹਾਂ, ਟਾਈਮ ਤਾਂ ਲੱਗ ਜਾਂਦਾ ਜੀ, ਟਾਈਮ ਦਾ ਕੋਈ ਚੱਕਰ ਨਹੀਂ ਗਾ।
ਜੀ ਬਹੁਤ
ਬਾਕੀ
ਹੂੰ।
ਘੱਟ ਕਰਦਾ ਜੀ।
ਸਾਰੇ ਹੀ ਹੈਗੇ ਆ ਜੀ ਘਰੇ, ਹੁਣ ਜੇ ਆਪ ਵੀ ਪਾਸੇ ਆਸੇ ਹੁੰਦੇ ਆ, ਕਿਵੇਂ ਫਾਦਰ ਜੀ ਹੁਣ ਇੱਥੇ ਰਹਿੰਦੇ ਆ ਘਰੇ, ਬਾਕੀ ਮੰਮੀ ਵਰਗੀਆਂ ਹੈਗੀਆਂ, ਸਾਰਿਆਂ ਨੂੰ ਹੀ ਸ਼ੌਂਕ ਆ ਜੀ ਸ਼ੁਰੂ ਤੋਂ ਲੈ ਕੇ। ਹੁਣ ਜੇ ਆਪ ਵੀ ਕਿਤੇ ਬਾਹਰ ਆਉਂਦੇ ਹੁੰਦੇ ਆ ਤਾਂ ਮੰਨ ਕੇ ਚਲੋ ਮੇਰੀ ਕਿਵੇਂ ਵਾਈਫ ਹੋ ਗਈ ਜਾਂ ਕਿ ਸਾਡੀਆਂ ਦੂਜੀਆਂ ਮੰਮੀ ਵਰਗੀਆਂ ਹੋ ਗਈਆਂ, ਉਹ ਸਾਰੀ ਸਾਂਭ ਸੰਭਾਲ ਆਪ ਕਰਦੀਆਂ ਜੀ ਘੋੜੀਆਂ ਦੀ।
ਜੁਆਇੰਟ ਫੈਮਿਲੀ ਆ।
ਹਾਂਜੀ ਹਾਂਜੀ।
ਵੈਰੀ ਗੁੱਡ, ਬਹੁਤ ਬਹੁਤ ਵਧੀਆ। ਫਿਰ ਇੱਕ ਅੰਕਲ ਹੋਰ ਚੀਜ਼ ਦੱਸੋ ਦਰਸ਼ਕਾਂ ਨੂੰ, ਜਿਵੇਂ ਤੁਸੀਂ ਲੰਮੇ ਸਮੇਂ ਦੇ ਪੀੜ੍ਹੀ ਦਰ ਪੀੜ੍ਹੀ ਰੱਖਦੇ ਆਏ ਹੋ, ਸੋਨੂੰ ਵੇਖ ਕੇ ਕੋਈ ਹੈਗਾ ਦਰਸ਼ਕ ਭਰਾ ਕੋਈ ਵੀ ਜਿਨ੍ਹਾਂ ਨੇ ਹੋਰ ਰੱਖੇ ਹੋਣ?
ਹਾਂਜੀ। ਹਾਂਜੀ ਹਾਂਜੀ। ਹਾਂ ਜੀ, ਬਹੁਤ ਬਹੁਤ ਜੀ ਬਹੁਤ।
ਹੂੰ।
ਸਾਡੇ ਦਸ ਘਰ ਤਾਂ ਪਿੰਡ 'ਚ ਹੀ ਹੈ ਜੀ। ਆ ਜਸਵੀਰ ਗਿਆ, ਮੁੰਡੇ ਸਾਰੇ ਆਪਣੇ ਵਿਚਾਰੇ ਪ੍ਰੇਮੀ ਆ, ਇਹ ਬਹੁਤ ਵਧੀਆ ਇਹਨਾਂ ਨਾਲ ਪ੍ਰੇਮ ਹੈ।
ਜੀ।
ਜਦੋਂ ਰਾਤ ਨੂੰ ਵੀ ਜੇ ਅਸੀਂ ਕਿਸੇ ਵੇਲੇ ਨਾ ਹੋਗੇ, ਮਾੜਾ ਜਿਹਾ ਫੋਨ ਕਿਸੇ ਨੂੰ ਕਰ ਦਈਏ, ਦਸ ਆ ਦਸ ਘੋੜੀਆਂ ਵਾਲੇ ਉਹਦੇ ਇਕੱਠੇ ਹੋ ਜਾਂਦੇ ਆ। ਜੇ ਕੋਈ ਮਾੜੀ ਢਿੱਲ ਮੱਸ ਹੁੰਦੀ ਆ, ਕੋਈ ਫਿਕਰ ਨਹੀਂ ਸਾਨੂੰ, ਜੇ ਬੰਦੇ ਵੀ ਨਾ ਘਰੇ ਹੁਣ ਕੋਈ ਚੱਕਰ ਨਹੀਂ।
ਹੂੰ। ਜੀ। ਜੀ।
ਬਾਕੀ ਆਪਣਾ ਜਗਸੀਰ ਕਲਿਆਣਾ ਹੈ, ਉਹਦੇ ਨਾਲ ਵੀ ਆਪਣਾ ਬਹੁਤ ਪ੍ਰੇਮ ਆ।
ਇੱਕ ਮਿੰਟ।
ਉਹਨੇ ਵੀ ਦਸ ਪੰਦਰਾਂ ਨਗ ਬਹੁਤ ਸੋਹਣੇ ਮਾਲਵਾੜੀ ਬਣਾਏ ਆ, ਹੁਣ ਚੰਗਾ ਫਾਰਮ ਬਣਾਇਆ ਹੈਗਾ।
ਜੀ।
ਉਹ ਵੀ ਤੜਕੇ ਹੱਥ ਨੇ ਅਸੀਂ ਇਕੱਠੇ ਹੁੰਦੇ ਹੀ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਤੇ ਉਹਨਾਂ ਨੇ ਵੀ ਬਹੁਤ ਸੋਹਣੇ ਘੋੜੇ ਘੋੜੀਆਂ ਬਸ਼ੇਰੇ ਆਪਣੇ ਕਾਟੇ ਦੇ ਵੀ ਹੈ, ਫਿਰ ਉਹ ਦਰਬਾਗ ਦੇ ਚੰਗੇ ਜਾਨਵਰ ਵਧੀਆ ਬਣਾਏ ਆ ਉਹਨਾਂ ਨੇ ਰਣੀਏ ਵਾਲੇ ਦੇ।
ਹੂੰ। ਜੀ।
ਤੇ ਬਹੁਤ ਚੰਗੇ ਚੰਗੇ ਬੱਚੇ ਆ ਉਹਦੇ ਕੋਲੇ, ਚੰਗੀਆਂ ਘੋੜੀਆਂ ਵੀ ਆ।
ਹੂੰ।
ਤੁਹਾਡਾ ਬਾਈ ਜੀ ਕੀ ਨਾਮ ਹੈ?
ਸੁਖਮੰਦਰ ਸਿੰਘ।
ਸੁਖਮੰਦਰ ਸਿੰਘ ਬਾਈ, ਫਿਰ ਤੁਸੀਂ ਪਿੰਡ 'ਚ ਰਹਿੰਦੇ ਹੋ?
ਹਾਂਜੀ ਹਾਂਜੀ।
ਤੇ ਤੁਹਾਨੂੰ ਫਿਰ ਸ਼ੌਂਕ ਅੰਕਲ ਜੀ ਤੋਂ ਹੀ ਪਿਆ?
ਨਹੀਂ, ਸਾਡੇ ਕੁਛ ਤਾਂ ਪਹਿਲਾਂ ਮੇਰੇ ਬਾਬਾ ਜੀ ਨੂੰ ਸੀਗਾ।
ਹੂੰ।
ਇੱਥੇ ਨਾ ਕਲਿਆਣ ਭੋਲਾ ਇੱਕ ਘੋੜੀ ਹੁੰਦੀ ਸੀਗੀ।
ਜੀ।
ਉਹਦੇ ਨਾਲ ਬਾਹਲੇ ਮਿੱਤਰ ਪਿਆਰਾ ਸੀਗਾ ਉਹਦਾ। ਉੱਥੇ ਜਾਂਦਾ ਹੁੰਦਾ ਸੀਗਾ ਤੇ ਉਹ ਕਹਿੰਦੇ ਸੀ ਮੈਂ ਘੋੜੀ ਲੈਣੀ।
ਜੀ।
ਉਦੋਂ ਮੇਰੇ ਪਾਪੇ ਵਰਗੇ ਨੇ ਲੈਣੀ ਦਿੱਤੀ ਉਹ ਕਿ ਵਿੱਚ ਹੀ ਰਖਾਤਾ।
ਸ਼ੌਂਕ ਵਿੱਚ ਹੀ ਰਖਾਤਾ। ਹੂੰ।
ਫਿਰ ਉਹਨੇ ਆਪਦੇ ਪੋਤੇ ਨੂੰ, ਪੜੋਤੇ ਨੂੰ ਜਾਣੀ ਕਿ ਕਿਹਾ ਵੀ ਆਪਾਂ ਘੋੜੀ ਲੈ ਕੇ।
ਹੂੰ।
ਉਹਨੂੰ ਪਤਾ ਨਹੀਂ ਕਿਹੜੇ ਹਿਸਾਬ ਚ ਮਗਰ ਲਾਇਆ।
ਅੱਛਾ।
ਤੇ ਫੇਰ ਉਹਨੇ ਘੋੜੀ ਲੈ ਬਾਬੇ ਪੋਤੇ ਨੇ ਲੈਤੀ ਤੇ ਆ ਚੰਨਣ ਨੇ ਦਵਾਈ ਸੀ।
ਜੀ।
ਹਾਂ, ਹੁਣ ਤਾਂ ਸਾਡੇ ਕੋਲ ਵੀ ਚਾਰ ਪੰਜ ਹੋ ਗਈਆਂ ਸੀ, ਦੋ ਤਿੰਨ ਤਾਂ ਵੇਚਤੀਆਂ, ਹੁਣ ਘੋੜਾ ਵੀ ਤਿਆਰ ਕਰੀ ਜਾਂਦੇ ਆ।
ਕਿੰਨਾ ਕੁ ਵਾਧਾ ਕੀਤਾ ਉਹ ਘੋੜੀ ਨੇ ਫਿਰ?
ਬਹੁਤ ਜ਼ਿਆਦਾ ਵਾਧਾ ਕਰਿਆ।
ਹੂੰ।
ਬਹੁਤ ਵਧੀਆ ਕਮਾਈ ਕਰਕੇ ਦਿੱਤੀ।
ਵਾਹ।
ਹਜੇ ਵੀ ਆਪਣੇ ਘਰੇ ਖੜੀ ਹੈ।
ਜੀ।
ਹੁਣ ਸੂਣ ਵਾਲੀ ਆ ਉਹ, ਆਪਣੇ ਡੋਡਾ ਵਾਲੇ ਘੋੜੇ ਤੋਂ, ਮਹਾਰਾਣੀ ਤੋਂ ਗੱਭਣ ਆ ਗਈ।
ਹੂੰ।
ਹਾਂ ਹਾਂ।
ਤੁਹਾਨੂੰ ਫਿਰ ਜਾਣਕਾਰੀ ਸੀਗੀ ਜਦੋਂ ਤੁਹਾਨੂੰ ਘੋੜੀ ਲੈ ਕੇ ਦਿੱਤੀ, ਕਿਉਂਕਿ ਬਹੁਤੀ ਜਾਣਕਾਰੀ ਨਹੀਂ ਸੀ?
ਨਹੀਂ, ਕੁਛ ਬਾਹਲੀ ਏਡੀ ਨਹੀਂ ਸੀ ਜਾਣਕਾਰੀ।
ਹੂੰ।
ਬਾਕੀ ਸਾਡੇ ਘਰੇ ਜਾਂਦਾ ਸੀ ਦੋ ਚਾਰ ਦਿਨਾਂ ਚ, ਉਹ ਜੋ ਜਿਹੜਾ ਬੇਟਾ ਸੀ ਮੇਰਾ, ਉਹ ਦੋ ਚਾਰ ਦਿਨਾਂ 'ਚ ਸਿੱਖ ਗਿਆ ਸਾਰਾ ਕੁਝ।
ਜੀ।
ਤੇ ਉਹ ਜਵਾਕਾਂ ਨੂੰ ਮੋਹ ਵਾਲਾ ਹੁੰਦਾ ਹੈਗਾ। ਫਿਰ ਇੱਕ ਉਹਦੀ ਮੰਮੀ ਨੂੰ ਵੀ ਕੁਛ ਨਾਲ ਸ਼ੌਂਕ ਪੈ ਗਿਆ।
ਹੂੰ।
ਫਿਰ ਉਹ ਵੀ ਦੋਨੇ ਜਣੇ।
ਕਿਉਂਕਿ ਫੈਮਿਲੀ ਦੇ ਸੰਯੋਗ ਬਿਨਾਂ ਇਹ ਕਾਰੋਬਾਰ ਵੀ ਕਾਮਯਾਬ
ਨਹੀਂ ਹੁੰਦਾ ਜੀ, ਨਹੀਂ।
ਹੁਣ ਮੇਰਾ ਬੇਟਾ ਜੀ ਪਟਿਆਲੇ ਪੜ੍ਹਦਾ ਹੈ।
ਹੂੰ।
ਉਹ ਜਦੋਂ ਘਰੇ ਆ ਗਿਆ, ਉਹਨੇ ਖੇਡਣ ਤਾਂ ਜਾਣਾ ਹੀ ਨਹੀਂ ਗਾ।
ਹੂੰ।
ਕਿਤੇ ਉਹਨੇ ਖਰਖਰਾ ਮਾਰਤਾ, ਕਿਤੇ ਕੁਛ ਕਰ ਲਿਆ, ਕਿਤੇ ਉਹਨੂੰ ਨਵਾਤਾ, ਬਸ ਇਹੀ ਕੰਮ ਕਰਨਾ। ਇਹ ਮੁੜ ਪੜ੍ਹਨ ਲੱਗ ਗਿਆ।
ਬਹੁਤ ਬਹੁਤ ਵਧੀਆ। ਤੁਹਾਡਾ ਕੀ ਨਾਮ ਹੈ ਜੀ?
ਜਸਵੀਰ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਬਾਈ, ਫਿਰ ਤੁਹਾਨੂੰ ਤਾਂ ਕਹਿੰਦੇ ਕਾਫੀ ਐਕਸਪੀਰੀਅੰਸ ਹੋ ਗਿਆ ਘੋੜਿਆਂ ਦੇ ਵਿੱਚ ਹੈ?
ਹਾਂਜੀ ਹਾਂਜੀ।
ਕਿਹੜੇ ਕਾਰੋਬਾਰ ਦਾ ਜ਼ਿਆਦਾ ਇੰਟਰਸਟ ਹੈ ਫਿਰ?
ਹੁਣ ਤਾਂ ਬਾਈ ਘੋੜੀਆਂ ਦੀ ਜ਼ਿਆਦਾ ਜੀ।
ਜੀ।
ਹਾਂ।
ਕਿੰਨੀਆਂ ਕੁ ਰੱਖੀਆਂ ਆਪਣੇ ਕੋਲੇ?
ਆਪਣੇ ਘਰੇ ਹੈਗੇ ਪੰਜ ਛੇ ਜਾਨਵਰ ਬਾਈ।
ਪੰਜ ਛੇ ਜਾਨਵਰ ਹੈਗੇ ਆ।
ਹਾਂ, ਦੋ ਘੋੜੀਆਂ ਬਰੀਡਿੰਗ ਤੇ ਆ, ਤਿੰਨ ਬੱਚੇ ਆ।
ਹੂੰ।
ਛੋਟੀਆਂ ਨੁਕਰੀਆਂ ਵਛੇਰੀਆਂ ਖੜੀਆਂ ਆਪਣੇ ਕੋਲੇ, ਉਹ ਸੇਲ ਵਾਲੀਆਂ ਤਿੰਨੇ, ਤੇ ਬਾਕੀ ਇੱਕ ਘੋੜੀ ਨੁਕਰੀ ਆ ਗੱਭਣ।
ਜੀ। ਤੁਹਾਡੇ ਵੀ ਫਿਰ ਬਲੱਡ 'ਚ ਹੀ ਸੀ ਇਹ ਸ਼ੌਂਕ?
ਨਹੀਂ, ਆਪਣੇ ਨਹੀਂ ਸੀਗਾ ਬਾਈ, ਪਹਿਲਾਂ ਆਪਣੇ ਕੋਈ ਨਹੀਂ ਰੱਖਦਾ ਸੀਗਾ।
ਹੂੰ।
ਆਪਣੇ ਪਹਿਲਾਂ ਜਿਹੜਾ ਮੇਰਾ ਫਾਦਰ ਸੀ, ਉਹਨਾਂ ਦੇ ਭੂਆ ਜੀ ਯਾਰ ਆਉਂਦੇ ਜੀ, ਉਹਨਾਂ ਦੇ ਘੋੜੀਆਂ ਰੱਖੀਆਂ ਹੁੰਦੀਆਂ ਸੀਗੀਆਂ।
ਜੀ।
ਉਹ ਛੋਟੇ ਹੁੰਦੇ ਸੀ, ਉੱਥੇ ਜਾਂਦੇ, ਉੱਤੇ ਹੁੰਡੇ ਹੁੰਡੇ ਲੈ ਲੈਂਦੇ, ਚੜ੍ਹ ਜਾਂਦੇ ਸੀਗੇ।
ਹੂੰ।
ਉਦੋਂ ਬਾਅਦ ਹੀ ਆ ਫਿਰ ਬਾਬੇ ਚੰਨਣ ਕੇ ਆਪਣੇ ਇਹਨਾਂ ਨਾਲ ਮਿੱਤਰ ਪਿਆਰੇ ਸੀਗੇ ਆਪਣੇ, ਇਹ ਇਹਨਾਂ ਦੇ ਆਉਂਦੇ ਜਾਂਦੇ ਸੀਗੇ।
ਜੀ।
ਬਸ ਇਹਨਾਂ ਨੂੰ ਦੇਖ ਕੇ ਫਿਰ ਉਦੋਂ ਬਾਅਦ ਚੰਬੀਆਂ ਘੋੜੀਆਂ ਲੈਣੀਆਂ, ਘਰੇ ਘੋੜੀਆਂ ਸੂਪੀਆਂ।
ਹੂੰ।
ਠੀਕ ਹੈ, ਉਦੋਂ ਬਾਅਦ ਥੋੜ੍ਹੀ ਬਹੁਤੀ ਇਨਕਮ ਹੋਣ ਲੱਗ ਗਈ।
ਹੂੰ।
ਬਸ ਉਦੋਂ ਬਾਅਦ ਫਿਰ ਇਹਨਾਂ 'ਚ ਵਿਚਰਦੇ ਰਹੇ, ਐ ਸ਼ੌਂਕ ਵੱਧਦਾ ਰਿਹਾ। ਤੇ ਮੇਰਾ ਨਾਮ ਜਸਵੀਰ ਸਿੰਘ ਹੈ ਬਾਈ।
ਸ਼ੁਭ ਨਾਮ ਤੁਹਾਡਾ ਕੀ ਆ? ਜਸਵੀਰ ਬਾਈ, ਦੇਖੋ ਕਹਿੰਦੇ ਜਿਹੋ ਜਿਹਾ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੈ ਨਾ, ਜਿਹੋ ਜੀ ਬੈਠ ਤੋਂ ਉਹੋ ਜੀ ਸੋਬਤ।
ਹਾਂਜੀ ਹਾਂਜੀ ਹਾਂਜੀ।
ਛੋਟੇ ਹੁੰਦਿਆਂ ਨੂੰ ਬਾਪੂ ਉਂਗਲ ਫੜ ਕੇ ਲੈ ਕੇ ਜਾਂਦਾ ਸੀ ਤੇ
ਹਾਂਜੀ, ਹਾਂਜੀ।
ਹਾਂਜੀ।
ਉੱਥੇ ਘੋੜੇ ਦੇਖਦੇ ਸੀ, ਫਿਰ ਘੋੜਿਆਂ ਦਾ ਸ਼ੌਂਕ ਹੀ ਪੈ ਗਿਆ ਹਨਾ।
ਹਾਂਜੀ, ਘੋੜਿਆਂ ਦਾ ਸ਼ੌਂਕ ਹੀ।
ਜਿਵੇਂ ਨਵੇਂ ਨੌਜਵਾਨ ਬੱਚੇ ਆ ਜਿਹੜੇ ਹਨਾ, ਉਹਨਾਂ ਨੂੰ ਇਹ ਰਸਤਾ ਦਿਖਾਇਆ ਜਾਵੇ ਤਾਂ ਰਸਤਾ ਵੀ ਕਾਫੀ ਚੰਗਾ ਹੈ ਨਾ,
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਸ਼ੌਂਕ ਵੀ ਵਧੀਆ ਜੀ,
ਬਹੁਤ ਚੰਗਾ ਜੀ, ਬਹੁਤ ਚੰਗਾ,
ਗਲਤ ਰਸਤੇ ਨਹੀਂ ਬੱਚਾ ਜਾਂਦਾ।
ਚੰਗਾ ਸ਼ੌਂਕ ਹੈ ਜੀ, ਠੀਕ ਹੈ।
ਬਹੁਤ ਚੰਗਾ।
ਨਸ਼ੇ ਪੱਤੇ ਤੋਂ ਬੱਚਾ ਰਹਿਤ ਰਹਿੰਦਾ, ਫਾਲਤੂ ਬਾਹਰ ਟਾਈਮ ਨਹੀਂ ਰਹਿੰਦਾ, ਠੀਕ ਹੈ, ਘਰੇ ਆਪਦੇ ਕੰਮ ਕਾਰ ਕਰਦਾ।
ਹੂੰ ਜੀ।
ਹਾਂ, ਹੁਣ ਮੈਨੂੰ ਸ਼ੌਂਕ ਦੇ ਨਾਲ ਸਾਡੀ ਸਾਰੀ ਫੈਮਿਲੀ ਨੂੰ ਸ਼ੌਂਕ ਆ, ਮੇਰੇ ਮੰਮੀ ਨੂੰ, ਮੇਰੇ ਡੈਡੀ ਨੂੰ, ਮੇਰੇ ਘਰੋਂ ਮੇਰੇ ਛੋਟਾ ਜਿਹਾ ਬੇਟਾ ਗਾ, ਕਈ ਵਾਰ ਆਪ ਵੀ ਕਿਤੇ ਗਏ ਹੁੰਦੇ ਆ, ਉਹਨਾਂ ਨੇ ਸਾਰਾ ਸਾਂਭ ਲੈਣਾ ਘਰੇ।
ਹੂੰ ਜੀ। ਵਾਹ ਜੀ।
ਹਾਂ, ਪਹਿਲਾਂ ਮੈਨੂੰ ਇਕੱਲੇ ਨੂੰ ਸੀਗਾ, ਲੜਦੇ ਰਹਿੰਦੇ ਸੀਗੇ ਵੀ ਆਏ ਆ ਹਨਾ, ਤੇ ਪਰ ਜਦੋਂ ਹੁਣ ਕਾਫੀ ਟਾਈਮ ਹੋ ਗਿਆ, ਮਿਹਨਤ ਵੀ ਕੀਤੀ ਆ, ਤੇ ਹੁਣ ਸਾਰੇ ਪਰਿਵਾਰ ਨੂੰ ਸ਼ੌਂਕ ਆ।
ਜੀ। ਹਾਂ। ਹੂੰ ਵਾਹ ਜੀ।
ਹਾਂ,
ਕਿਉਂਕਿ ਸੇ ਸਾਰੇ ਪਰਿਵਾਰ ਦਾ ਨਾਲ ਸ਼ੌਂਕ ਹੈ ਹਨਾ, ਤਾਂ ਜਿਹੜੇ ਜਾਨਵਰ ਆ ਉਹ ਬਹੁਤ ਤਰੱਕੀ ਵਾਲੇ ਪਾਸੇ ਬੰਦੇ ਨੂੰ ਲੈ ਕੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਤਰੱਕੀ ਆ, ਤਰੱਕੀ ਆ, ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ। ਤੇ ਉਮਰ ਬੱਚੇ ਦੀ ਬਹੁਤ ਛੋਟੀ ਹੈ, ਕੀ ਨਾਮ ਹੈ ਵੀਰੇ ਤੇਰਾ?
ਸੁਖਚੈਨ ਸਿੰਘ ਹੈ ਜੀ ਮੇਰਾ।
ਸੁਖਚੈਨ।
ਹਾਂਜੀ ਹਾਂਜੀ।
ਪੜ੍ਹਾਈ ਛੱਡਤੀ ਕਿ ਕਰੀ ਜਾਂਦਾ?
ਕਰ ਗਏ ਸੀਗੇ ਜੀ, ਬਾਰਾਂ ਪੂਰੀਆਂ ਕਰ ਗਏ।
ਬਾਰਾਂ ਪੂਰੀਆਂ ਹੀ ਕਰਨੀਆਂ ਸੀ ਬਸ।
ਹਾਂਜੀ, ਜੋਬ ਵੀ ਕਰਦੇ ਜੀ।
ਅੱਛਾ, ਨਾਲ ਜੌਬ ਵੀ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਕਿਹੜੀ ਡਿਪਾਰਟਮੈਂਟ 'ਚ ਜੌਬ ਕਰਦੇ ਹੋ?
ਮੈਂ ਜੀ ਪਟਵਾਰੀ ਨਾਲ ਲੱਗਿਆ।
ਵਾਹ ਜੀ ਵਾਹ। ਤੇ ਫਿਰ ਘੋੜਿਆਂ ਦਾ ਸ਼ੌਂਕ ਤੁਹਾਨੂੰ ਵੀ ਆ?
ਹਾਂਜੀ ਹਾਂਜੀ।
ਅੱਛਾ, ਕਿਵੇਂ ਤੁਹਾਡੇ ਵੀ ਬਲੱਡ ਦੇ ਵਿੱਚ ਹੀ ਸੀ ਇਹ ਸ਼ੌਂਕ?
ਹਾਂਜੀ ਹਾਂਜੀ, ਪਹਿਲਾਂ ਦਾਦਾ ਜੀ ਰੱਖਦੇ ਹੁੰਦੇ ਸੀ।
ਹੂੰ ਕਿੰਨੀਆਂ ਕੁ ਘੋੜੀਆਂ ਤੁਹਾਡੇ ਕੋਲੇ?
ਹੁਣ ਤਿੰਨ ਜਾਨਵਰ ਜੀ।
ਤਿੰਨ ਜਾਨਵਰ ਹੈ।
ਹਾਂਜੀ ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਉਮਰ ਬਹੁਤ ਛੋਟੀ ਹੈ, ਪਲਾਂਘਾਂ ਕਾਫੀ ਵੱਡੀਆਂ, ਕੀ ਸੋਚ ਲੈ ਕੇ ਚੱਲਿਆ ਫਿਰ?
ਬਸ ਜੀ ਸ਼ੌਂਕ ਸੀਗਾ ਜੀ, ਪਹਿਲਾਂ ਰੱਖਦੇ ਹੁੰਦੇ ਸੀਗੇ ਜੀ।
ਹੂੰ ਕਰ ਦੇਣਾ ਜਿਵੇਂ ਗ- ਮੱਝਾਂ ਗਾਈਆਂ ਦਾ ਫਾਰਮ ਹੁੰਦਾ ਐ, ਬਣਾ ਦੇਣਾ ਫਾਰਮ?
ਹਾਂਜੀ ਹਾਂਜੀ।
ਹੈਂ?
ਹਾਂਜੀ ਹਾਂਜੀ।
ਕਿਹੜੀ ਬਰੀਡ ਜ਼ਿਆਦੇ ਰੱਖੀ ਆ?
ਹੁਣ ਵੀ ਬਣਾਈ ਬੈਠਾ ਵਧੀਆ।
ਚੰਬੀ ਤੇ ਨੁਕਰੇ ਜੀ।
ਚੰਬੀ ਤੇ ਨੁਕਰੀ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਫਿਰ ਸਾਂਭ ਸੰਭਾਲ ਆਪ ਕਰਕੇ ਜਾਂਦੇ ਕਿ ਬੇਬੇ ਬਾਪੂ ਵਟਾ ਦਿੰਦੇ ਹੱਥ?
ਸਾਰੇ ਹੀ ਕਰਦੇ ਜੀ।
ਸਾਰੇ ਰਲ ਕੇ ਕਰੀ ਜਾਂਦੇ।
ਹਾਂਜੀ ਹਾਂਜੀ।
ਬਹੁਤ ਹੀ ਬਹੁਤ ਹੀ ਵਧੀਆ। ਬਾਪੂ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਗੁੱਲੂ ਹੈ ਜੀ।
ਜੀ, ਤੁਸੀਂ ਫਿਰ ਚੰਨਣ ਸਿੰਘ ਤੋਂ ਵੱਡੇ ਹੋ?
ਹਾਂ ਹਾਂ।
ਜੀ, ਸ਼ੌਂਕ ਫਿਰ ਤੁਹਾਨੂੰ ਵੀ ਬਹੁਤ ਸੀ ਹੈਂ?
ਵਾਹ, ਬਹੁਤ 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 ਸ਼ੌਂਕ ਸੀ।
ਦੋਨੇ ਭਰਾ ਫਿਰ ਰਲ ਕੇ ਕਰੀ ਜਾਂਦੇ ਹੋ?
ਹਾਂ ਹਾਂ।
ਜੀ, ਬਹੁਤ ਬਹੁਤ ਵਧੀਆ ਜੀ। ਵੇਖੋ ਜੀ, ਜ਼ਿਆਦਾਤਰ ਕੀ ਹੁੰਦਾ ਹੈ ਵੀ ਨਵਾਂ ਬੰਦਾ ਕਿਸੇ ਵੀ ਲਾਈਨ ਵਾਲੇ ਪਾਸੇ ਆਉਂਦਾ ਹੈ ਹਨਾ, ਉਹਨੂੰ ਪਹਿਲੇ ਲੁੱਟਿਆ ਜਾਂਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵੀ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਅਵੇਅਰ ਕਰੋ ਵੀ ਮੁੱਲ ਚੰਗੀ ਦੇ ਲੈ ਜਾਂਦਾ ਹੈ ਤੇ ਦੇ ਅਗਲਾ ਮਾੜੀ ਦਿੰਦਾ, ਖੋਟੀ ਦਿੰਦਾ ਹੈ।
ਹਾਂਜੀ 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 ਹਾਂਜੀ।
ਫਿਰ ਉਹ ਸਾਰੀ ਉਮਰ ਹੀ ਨਕਸ਼ਨ ਪੀੜ੍ਹੀ ਦਰ ਪੀੜ੍ਹੀ ਪੈ ਜਾਂਦੀ ਵੀ ਆਪਾਂ ਤਾਂ ਇਹ ਰੱਖਣੀ ਨਹੀਂ। ਉਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਥੋੜ੍ਹਾ ਧਿਆਨ ਰੱਖੇ?
ਹਾਂਜੀ ਹਾਂਜੀ। ਧਿਆਨ ਤਾਂ ਜੀ ਇਹੀ ਹੈ ਵੀ ਇੱਕ ਤਾਂ ਘੋੜੀ ਲਵੇ ਜਦੋਂ ਲਵੇ, ਗੱਭਣ ਲਵੇ।
ਜੀ।
ਠੀਕ ਹੈ ਜੀ। ਫੇਰ ਕਿਸੇ ਬੰਦੇ ਜਾਣਕਾਰ ਨੂੰ ਵੀ ਜ਼ਰੂਰੀ ਹੈ
ਹੂੰ
ਵੀ ਠੱਗੀ ਠੋਰੀ ਤੋਂ ਬਚ ਜੇ।
ਹੂੰ
ਤੇ ਬਾਹਲੇ ਉੱਚੇ ਮੁੱਲ ਦਾ ਵੀ ਪਸ਼ੂ ਚੱਕਣਾ ਮਾੜਾ ਹੈ ਨਵੇਂ ਬੰਦੇ ਨੂੰ।
ਬਾਹਲੇ
ਹੂੰ
ਇਹ ਗੱਲਾਂ ਦਾ ਧਿਆਨ ਜ਼ਰੂਰੀ ਹੈ।
ਵੀ ਹੌਲੀ ਹੌਲੀ ਬਲੀਡ ਤੇ ਕੰਮ ਹੀ ਕਰ ਲਏ ਹਨਾ।
ਹਾਂ ਜੀ, ਹਾਂਜੀ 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 ਹਾਂਜੀ। ਫੇਰ ਹੀ ਜੇ ਥੱਲਿਓ ਚੱਲਾਂਗੇ ਫੇਰ ਹੀ ਜਾਇਆ ਜਾਂਦਾ ਉੱਚਲੀ ਮੰਜ਼ਿਲ ਤੇ।
ਜੀ ਜੀ। ਹੂੰ
ਬਾਕੀ ਚੰਗੇ ਘੋੜੇ ਤੋਂ ਭਰਾਈ ਵੀ ਹੋਵੇ,
ਚੰਗੇ ਘੋੜੇ ਤੋਂ ਭਰਾਈ ਵੀ ਹੋਵੇ।
ਹੂੰ ਇਹਨਾਂ 'ਚ ਫਿਰ ਰਿਪੀਟਰ ਰਿਪੂਟਰ ਦੀ ਪ੍ਰੋਬਲਮ ਆ, ਜਿਵੇਂ ਗਾਈਆਂ ਮੱਝਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਥੋੜੀ ਜਿਹੀ ਵਧੀ ਸੀ, ਕਿੰਨੀ ਕੁ ਆਉਂਦੀ ਹੈ ਜੀ?
ਨਹੀਂ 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 ਆਉਂਦੀ ਜੀ, ਜੇ ਆਪਾਂ ਸਾਂਭ ਸੰਭਾਲ ਰੱਖਾਂਗੇ, ਪਾਊਡਰ ਸ਼ਾਡਰ, ਗੋਲੀਆਂ ਗਾਲੀਆਂ, ਬਾਕੀ ਸਿਰੇ ਆਪਦੀ ਸਾਂਭ ਸੰਭਾਲ ਰੱਖਾਂਗੇ, ਚੈੱਕ ਚੁੱਕ ਕਰਾਉਂਦੇ ਰਹਾਂਗੇ ਡਾਕਟਰਾਂ ਤੋਂ ਪਤਾ
ਹੂੰ
ਤੇਲ ਤੂਲ ਦਿੰਦੇ ਰਹਿ ਕੇ।
ਉਹਦੇ ਰਾਏ ਨਾਲ ਚੱਲਾਂਗੇ, ਕੋਈ ਏਡੀ ਪ੍ਰੋਬਲਮ ਨਹੀਂ ਆਉਂਦੀ ਇਸ ਚੀਜ਼ ਦੀ।
ਇਹਦੇ ਬਾਰੇ ਹੁਣ ਤੁਹਾਨੂੰ ਤਾਂ ਫਿਰ ਡਾਕਟਰ ਬਹੁਤਾ ਬੁਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੋਣੀ, ਕਿਉਂਕਿ ਤੁਹਾਡਾ
ਨਹੀਂ ਜੀ,
ਨਹੀਂ ਨਹੀਂ,
ਤਾਂ ਤਜਰਬਾ ਬਹੁਤ ਹੋ ਗਿਆ ਜੀ।
ਹਾਂ ਬਿਲਕੁਲ ਜੀ, ਡਾਕਟਰ ਜਦੋਂ ਆਉਂਦਾ ਉਹਨੂੰ ਬਸ ਉਦੋਂ ਹੀ ਸੱਦਦੇ ਆ ਵੀ ਜਦੋਂ ਹੁਣ ਬਸ ਕਰਾ ਕੰਮ ਸਿਰੇ ਤੇ ਹੈ, ਵੀ ਮਿਲਾਉਣੀ ਹੈ, ਪਹਿਲਾਂ ਹੀ ਸਾਰਾ ਪਤਾ ਹੁੰਦਾ ਹੈਗਾ।
ਹੂੰ। ਜੀ।
ਤੇ ਕੋਈ ਬਾਹਲਾ ਲੋੜ ਨਹੀਂ ਪੈਂਦੀ। ਜੇ ਦਰਦ ਸ਼ਰਦ ਮਾੜਾ ਮੋਟਾ ਹੁੰਦਾ ਆਪ ਕਰੀਦਾ, ਜੇ ਕੋਈ ਬਾਹਲੀ ਗੱਲ ਜਾਵੇ ਤਾਂ ਡਾਕਟਰ ਦੱਸ ਦਿੰਦੇ ਆ।
ਜੀ।
ਹਾਂ ਜੀ।
ਕੋਈ ਬਾਹਲਾ ਜਿਵੇਂ ਅੱਗੇ ਕਹਿੰਦੇ ਨਾ ਵੀ ਇਹ ਦਰਦ ਹੁੰਦਾ, ਇਹ ਐਂ ਹੁੰਦਾ, ਉਹ ਉਹ ਡਰਾਈ ਜਾਂਦੇ ਹੁੰਦੇ ਸੀ ਲੋਕ,
ਐ ਨਹੀਂ।
ਹੂੰ।
ਉਹ ਚੀਜ਼ਾਂ ਹੈ ਨਹੀਂ।
ਜੀ।
ਹੁਣ ਤਾਂ ਜੀ ਨੌਜਵਾਨ ਪੀੜ੍ਹੀ ਹੈ ਸਾਰੀ ਪੜ੍ਹੀ ਵੀ ਹੈ, ਇਹ ਤਾਂ ਬਹੁਤ ਕੁਝ ਜਾਣਦੀ ਹੈ, ਮੋਬਾਈਲਾਂ ਤੋਂ ਦੇਖ ਦੇਖ ਕੇ ਕਰੀ ਜਾਂਦੇ ਆ।
ਹੂੰ।
ਹੁਣ ਸਾਧਨ ਵੀ ਬਹੁਤ ਹੋ ਗਏ, ਮੈਡੀਕਲ ਤੋਂ ਲੈ ਕੇ ਟੀਕਾ ਕੋਈ ਵੀ ਲਵਾ ਲਾ ਆਪ ਹੀ ਲਾ ਲੈਂਦੇ ਸੀ,
ਸਾਧਨ ਵੀ ਬਹੁਤ ਹੋ,
ਜੀ।
ਕੋਈ ਐਡੀ ਬਾਹਲੀ ਉਹ ਨਹੀਂ।
ਹੂੰ।
ਕੋਈ ਇਸ ਗੱਲ ਦਾ ਡਰਨ ਦੀ ਲੋੜ ਨਹੀਂ, ਬਹੁਤ ਵਧੀਆ ਵਾਹੀ ਖੇਤੀ ਦੇ ਨਾਲ ਧੰਦਾ ਹੈ।
ਬਾਕੀ ਬਾਕੀ ਇੱਕ ਗੱਲ ਸੁਣੋ ਜੀ, ਜੇ ਆਪਾਂ ਮੱਝ ਨੂੰ ਤਾਂ ਰੋਜ਼ ਤੜਕੇ ਹੱਥ ਨੂੰ ਚੋਣੇ ਪੈਂਦੀ ਹੈ, ਇਹਦਾ ਗਿਆਰਾਂ ਗਿਆਰਾਂ ਮਹੀਨੇ ਤੋਂ ਇਕੱਠੇ ਹੀ ਦੇਊਗੀ, ਇਕੱਠੇ ਹੀ।
ਹੂੰ। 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 ਇਕੱਠਾ ਗੱਫਾ ਦੇ ਦਿੰਦੀ ਆ, ਹੈਨਾ?
ਇਕੱਠੇ ਹੀ ਗੱਪਾ ਦੇਊਗੀ।
ਇਕੱਠਾ ਗੱਫਾ ਦਿੰਦੀ ਆ, ਹਾਂ ਜੀ।
ਉਹ ਆਪਾਂ ਤਾਂ ਹੀ ਦਰਸ਼ਕ ਭਰਾਵਾਂ ਨੂੰ ਦੱਸਿਆ ਵੀ ਤੜਕੇ ਹੱਥ ਨਾਲ ਹੀ ਨਾ ਕਿਤੇ ਆਮਦਨ ਦੇਖੀ ਜਾਇਓ, ਹਨਾ?
ਹਾਂ ਹਾਂ ਜੀ, ਹਾਂ ਜੀ।
ਦੇਖੀ।
ਬਾਕੀ ਜਿਹੜੇ ਘਰੇ ਖੜੀ ਹੈ ਗੁਰੂ ਦਸਵੇਂ ਪਾਤਸ਼ਾਹ ਦੀ ਸਵਾਰੀ ਹੈ, ਜਿੱਥੇ ਖੜੀ ਹੈ ਪੌਂ ਬਾਰਾਂ ਹੀ ਹੈ।
ਹੂੰ। ਵਾਹ ਜੀ।
ਬਾਕੀ ਛੇਵੇਂ ਪਾਤਸ਼ਾਹ ਨੇ ਸਾਡੇ ਇੱਥੇ ਘੋੜੇ ਦੀ ਬਹੁਤ ਵਧੀਆ ਘੋੜੇ ਦੀ ਸਵਾਰੀ ਨੇ ਆਪਣੇ ਸਾਰੀ ਜਾਇਦਾਦ ਉਹ ਕਰਕੇ ਦਿੱਤੀ ਹੈ।
ਹਾਂ।
ਹੂੰ। ਜੀ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵੀਰ ਦਾ ਕੀ ਸੁਪਨਾ ਗਾ?
ਬਸ ਆਈਂ ਆ ਜੀ, ਮੰਨ ਕੇ ਚਲੋ ਹੁਣ ਘੋੜੀਆਂ ਹੌਲੀ ਹੌਲੀ ਵਧਾਈ ਜਾਂਦੇ ਆ ਜੀ, ਫਾਰਮ ਆ ਜਿਹੜਾ ਉਹ ਵੱਡਾ ਕਰੀ ਜਾਂਦੇ ਆ, ਇੱਕ
ਚੰਗੇ ਚੰਗੇ ਜੀ ਘੋੜੇ ਵੀ ਵੱਧ ਤੋਂ ਵੱਧ ਬਣਾਈਏ ਬਸ।
ਹੂੰ।
ਤੋਂ ਦੋ ਕਰਨੇ ਆ, ਦੋ ਤੋਂ ਹੁਣ ਪੰਜ ਛੇ ਜਾਨਵਰ ਆ ਜਿਹੜੇ ਹੈਗੇ ਆ ਜੀ। ਹੁਣ ਗਾਂਹ ਵੀ ਬਸ ਆਈਂ ਆ ਵੀ ਚੰਗਾ ਬਰੀਡ ਤੇ ਲੈ ਕੇ ਕੰਮ ਕਰਾਂਗੇ, ਵਧੀਆ ਵਧੀਆ ਜਾਨਵਰ ਰੱਖਾਂਗੇ ਜੀ, ਆਪਦੇ ਘੋੜੇ ਤਿਆਰ ਕਰਦੇ ਆ, ਇੱਕ ਬਛੇਰਾ ਹੁਣ ਕਢਾ ਦਾ ਤਿਆਰ ਕਰੀ ਜਾਂਦੇ ਆ, ਬਸ ਆਈਂ ਹੌਲੀ ਹੌਲੀ ਗਾਂਹ ਨੂੰ ਵਧਾਵਾਂਗੇ।
ਹੂੰ। ਹੂੰ। ਜੀ। ਜੀ। ਅਹ ਸਾਡੀਆਂ ਵੀ ਦੁਆਵਾਂ ਜੀ, ਮੈਂ ਤਰੱਕੀ ਬਖਸ਼ੇ।
ਹੂੰ ਜੀ, ਹਾਂਜੀ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।